ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇੱਕ ਸਿੰਘ ਦਾ ਅਜਿਹਾ ਜੀਵਨ ਦੱਸਣ ਜਾ ਰਿਹਾ, ਭਾਈ ਜਗਜੀਤ ਸਿੰਘ, ਜੋ ਕਿ ਪਿੰਡ ਟਾਂਡਾ ਦੇ ਰਹਿਣ ਵਾਲੇ ਸਨ, ਕਮਾਲਪੁਰ ਉਹਨਾਂ ਦਾ ਅਸਲ ਪਿੰਡ ਸੀਗਾ, ਜੰਪਲ ਸੀਗੇ। ਅਤੇ ਉਹ ਇੱਕ ਅਕਾਲੀ ਲਹਿਰ ਦੇ ਜੁਝਾਰੂ ਸਿੰਘ ਹੋਏ ਸਨ। ਪੁਲਿਸ ਨੇ ਉਹਨਾਂ 'ਤੇ ਬਹੁਤ ਤਸ਼ੱਦਦ ਕੀਤਾ ਅਤੇ ਉਹਨਾਂ 'ਤੇ ਸਰਕਾਰ ਨੇ ਬਹੁਤ ਇਨਾਮ ਹਜ਼ਾਰਾਂ ਦੇ ਵਿੱਚ ਰੱਖਿਆ ਗਿਆ ਸੀਗਾ। ਅਤੇ ਉਹਨਾਂ ਦੀ ਪਤਨੀ ਬੀਬੀ ਰੇਸ਼ਮ ਕੌਰ, ਉਹਨਾਂ ਦੇ ਭਰਾ ਭਾਈ ਕੇਵਲ ਸਿੰਘ, ਉਹਨਾਂ ਦੇ ਪਿਤਾ ਹੰਸਾ ਸਿੰਘ ਅਤੇ ਉਹਨਾਂ ਦਾ ਅੱਠ ਮਹੀਨਿਆਂ ਦਾ ਬੱਚਾ ਕਾਕਾ ਸਿਮਰਨ ਸਿੰਘ, ਜਿਨ੍ਹਾਂ ਨੂੰ ਬਹੁਤ ਜ਼ਿਆਦਾਤਰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਅਤੇ ਬਰਫ਼ ਦੇ ਟੁਕੜਿਆਂ 'ਤੇ ਪਾ ਦਿੱਤਾ ਗਿਆ। ਦੇਖੋ ਉਹ ਕਿੱਦਾਂ ਕਿੱਡਾ ਖੌਫਨਾਕ ਮੰਜ਼ਰ ਹੋਊਗਾ, ਅੱਠ ਸਾਲ ਦਾ ਬੱਚਾ ਜਿਹਨੂੰ ਬਰਫ਼ ਦੇ ਟੁਕੜਿਆਂ 'ਤੇ ਪਾ ਦਿੱਤਾ ਹੋਵੇ ਅਤੇ ਸਾਹਮਣੇ ਉਹਦੀ ਮਾਂ ਹੋਵੇ ਅਤੇ ਉਸ ਬੱਚੇ ਦੀ ਜਿਹੜੀ ਆ ਚਮੜੀ ਆ ਬਰਫ਼ ਦੇ ਉੱਤੇ ਜੰਮ ਗਈ ਸੀ। ਉਹ ਦਰਿੰਦੇ ਪੁਲਿਸ ਵਾਲਿਆਂ ਨੂੰ ਇੰਨਾ ਤਰਸ ਨਾ ਆਇਆ ਵੀ ਇਹ ਅੱਠ ਸਾਲ ਦਾ ਬੱਚਾ ਅਤੇ ਅਸੀਂ ਇਸ ਨਾਲ ਕੀ ਜ਼ੁਲਮ ਹਰਕਤ ਕਰ ਰਹੇ ਹਾਂ। ਅਤੇ ਪੁਲਿਸ ਵਾਲਿਆਂ ਨੇ ਬੀਬੀ ਰੇਸ਼ਮ ਕੌਰ 'ਤੇ ਇੰਨੇ ਜ਼ਿਆਦਾ ਤਸ਼ੱਦਦ ਕੀਤੇ ਕਿ ਉਹ ਉਹਨਾਂ ਨੇ ਇਹੋ ਜਿਹਾ ਕੋਈ ਤਸੀਹਾ, ਇਹੋ ਜਿਹਾ ਕੋਈ ਕੰਮ ਛੱਡਿਆ ਨਹੀਂ ਜਿਹਦੇ ਨਾਲ ਸ਼ਰਮਸ਼ਾਰ ਨਾ ਹੋ ਸਕੇ ਕੀ ਗਲਤ ਕੰਮ ਅਤੇ ਕੀ ਉਹਨਾਂ ਦੇ ਜਿਨ੍ਹਾਂ ਨੂੰ ਦੱਸਣ ਲੱਗਿਆ ਵੀ ਜ਼ਬਾਨ ਕੰਬਦੀ ਆ। ਅਤੇ ਉਸ ਬੀਬੀ ਨੂੰ ਸ਼ਹੀਦ ਕੀਤਾ ਗਿਆ। ਉਹ ਪਹਿਲਾਂ ਪਿੰਡ ਟਾਂਡਾ ਕਮਾਲਪੁਰ ਦੇ ਵਿੱਚ ਰਹਿੰਦੇ ਸੀਗੇ ਅਤੇ ਪੁਲਿਸ ਤੋਂ ਤੰਗ ਪਰੇਸ਼ਾਨ ਆ ਕੇ ਉਹ ਚੰਡੀਗੜ੍ਹ ਸੈਕਟਰ ਪੰਦਰਾਂ ਡੀ ਵਿੱਚ ਰਹਿੰਦੇ ਸੀਗੇ। ਅਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਪੁਲਿਸ ਨੇ ਬਹੁਤ ਤੰਗ ਪਰੇਸ਼ਾਨ ਕੀਤਾ ਸੀਗਾ। ਅਤੇ ਉਹ ਬੀਬੀ ਇੱਕ ਜੁਝਾਰੂ ਸਿੰਘਣੀ ਹੋਈ ਆ ਅਤੇ ਉਹਨਾਂ ਦਾ ਜੀਵਨ ਵੀ ਬਹੁਤ ਵਧੀਆ ਸੀਗਾ, ਵਧੀਆ ਹੱਸਦਾ ਖੇਡਦਾ ਪਰਿਵਾਰ ਸੀ, ਗੁਰਸਿੱਖ ਪਰਿਵਾਰ ਸੀ।